ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਲਓ ਜੀ, ਆ ਵੀਡੀਓ ਵਿੱਚ ਦੇਖੋ ਭੈਣ ਭਰਾ ਦਾ ਪਿਆਰ। ਨੌਵਾਂ ਸਾਲਾਂ ਬਾਅਦ ਮਿਲੇ ਆ ਭੈਣ ਭਰਾ ਇੱਕ ਦੂਜੇ ਨੂੰ। ਬਹੁਤ ਹੀ ਪਿਆਰੀ ਵੀਡੀਓ ਆਈ ਆ ਸਾਹਮਣੇ। ਦੇਖੋ, ਨੌਂ ਸਾਲ ਦਾ ਵੀ ਬਹੁਤ ਜ਼ਿਆਦਾ ਗੈਪ ਹੁੰਦਾ ਆ ਤੇ ਨੌਂ ਸਾਲਾਂ ਬਾਅਦ ਇੱਕ ਭੈਣ ਤੇ ਭਰਾ ਨੂੰ ਮਿਲਣਾ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਹੁੰਦੀ ਆ। ਦੇਖੋ ਕਿਵੇਂ ਭੈਣ ਬਾਹਾਂ ਖਿਲਾਰ ਕੇ ਆ ਰਹੀ ਆ ਵੀਰੇ ਨੂੰ ਮਿਲਦੀ ਹੋਈ ਬਾਹਰਲੇ ਦੇਸ਼ ਦੇ ਵਿੱਚ। ਇਹ ਵਿਛੋੜੇ ਬੜੇ ਝੱਲਣੇ ਔਖੇ ਆ ਤੇ ਜਦੋਂ ਇੱਦਾਂ ਵਿਛੜੀਆਂ ਹੋਈਆਂ ਰੂਹਾਂ ਮਿਲਦੀਆਂ ਬਹੁਤ ਚਿਰਾਂ ਬਾਅਦ, ਕਈਆਂ ਸਾਲਾਂ ਬਾਅਦ, ਤਾਂ ਇਹ ਉਹਨਾਂ ਨੂੰ ਹੀ ਪਤਾ ਹੁੰਦਾ ਖੁਸ਼ੀ ਕਿੱਦਾਂ ਹੁੰਦੀ ਉਹਨਾਂ ਨੂੰ। ਸੋ ਵੀਡੀਓ ਦੇਖ ਕੇ ਭੈਣ ਤੇ ਭਰਾ ਦੀ ਬੜਾ ਮਨ ਖੁਸ਼ ਹੋਇਆ। ਇੱਦਾਂ ਸਾਰੇ ਭੈਣ ਭਰਾ ਦੁਨੀਆ ਤੇ ਸਲਾਮਤ ਰਹਿਣ, ਬਾਬਾ ਚੜ੍ਹਦੀ ਕਲਾ ਸਾਰਿਆਂ ਨੂੰ ਰੱਖੇ ਭੈਣ ਭਰਾਵਾਂ ਨੂੰ, ਇੱਦਾਂ ਹੀ ਬਾਬਾ ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ। ਆਓ ਵੀਡੀਓ ਵਿੱਚ ਦੇਖਦੇ ਹਾਂ ਦੋਨੇ ਹੀ ਭੈਣ ਭਰਾ ਕਿੱਦਾਂ ਮਿਲਦੇ ਆ। ਕਿਵੇਂ ਦੀ ਵੀਡੀਓ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਜੀ।